ਜੋ ਸੁਭੇ ਬਾਈ ਦਾ ਲਗਾਤਾਰ ਪਰ ਲਾਈਵ ਰੋਲ ਕਰਦਾ ਰਿਹਾ ਹੈ ਹੱਕ ਕੀ ਛੱਡਣਾ ਚਾਹੀਦਾ ਉਹਨਾਂ ਨੂੰ ਦੇਖੋ ਜੀ ਜਦੋਂ ਐਨੇ ਵਰਕਰ ਐਨੀ ਪਾਰਟੀ ਕਹੇ ਭਈ ਬਹੁਤ ਧੀਰ ਤੋਂ ਇਹ ਅੱਜ ਦਾ ਹੀ ਨਹੀਂ ਹੈ ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ ਹੌਲੀ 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 ਫੇਰੇ ਵਾਦੀ ਵਾਦੀ ਅੱਜ ਮਤਲਬ ਦੋ ਟੜਿਆਂ ਚ ਆਖੀ ਹੋਈ ਗਈ ਆ ਅਖੀਰ ਨੂੰ ਤੇ ਇਸ ਗਲਤੀ ਦਾ ਸੁਖਵੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ ਬਾਦਲ ਨੂੰ ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਐ ਜਾਂ ਲੀਡਰ ਐ ਸੀਨੀਅਰ ਲੀਡਰ ਐ ਉਹ ਨਹੀਂ ਸਮਝਦੇ ਵੀ ਸੁਖਵੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਐ ਪਾਰਟੀ ਚਲਾਉਣ ਦੀ ਉਹ ਫਿਰ ਅੱਡ ਹੋਣਾ ਚਾਹੁੰਦੇ ਆ ਉਹਨਾਂ ਦਾ ਮੈਟਰ ਐ ਜੀ ਪਾਰਲੀਮੈਂਟਰੀ ਸੋਚ ਚੱਕ ਲਈ ਐ ਤੇ ਕਿਹੋ ਜਿਹੇ ਮੁੱਦੇ ਤੇ ਲੈ ਕੇ ਹੁਣ ਜਾ ਰਹੇ ਆ ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਦਾ ਪਹਿਲਾਂ ਪ੍ਰਾਇੋਰਟੀ ਤੇ ਆ ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ ਦੂਜਾ ਬੰਦੀ ਸਿੰਘ ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ ਉਹਦੇ ਵਿੱਚ ਜਿਹੜੀ ਸਜ਼ਾ ਹੈ 3 ਸਾਲ ਦੀ ਹੈ ਸਜ਼ਾ ਘੱਟ ਹੈ ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਘੱਟੋ ਘੱਟ ਉਮਰ ਕੈਦ ਇੱਕ ਜਰੰਦਰ ਜਿਮਨੀ ਚੋਂਦੇ ਕਿ ਕਿ ਲੱਗ ਰਿਹਾ ਹੈ ਕਿਉਂਕਿ ਵਕਾਪਾ ਪਾਰਟੀ ਤੋਂ ਤੁਹਾਡਾ ਕਿਹਦੀ ਸਮਰਥਨ ਨਹੀਂ ਸਾਡਾ ਕਿਸੇ ਕੋ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਂਦਾ ਸੀ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ ਬਿਲਕੁਲ ਵੀ ਨਹੀਂ ਹੈ ਜੀ ਜੀ ਇੱਕੇ ਛੋਮੇ ਕਾ ਤੁਹਾਡਾ ਕੀ ਲੜਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਵੀਰ ਸਿੰਘ ਬਾਦਲ ਨੂੰ ਘਟਾਉਣਾ ਹਾਂਜੀ ਤੁਹਾਨੂੰ ਕੀ ਲੱਗਦਾ ਹੈ ਕਿ ਪੰਚਾਇਤ ਨੁਮਾਇੰਦੀ ਕਰਦੀ ਕਿਸੇ ਪਾਰਟੀ ਹੁਣ ਹਾਲਾਤ ਨੇ ਨਹੀਂ ਨਹੀਂ ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ ਮਤਲਬ ਜਿਹੜੇ ਬੰਦੇ ਪਾਰਟੀ ਦੇ ਵਰਕਰ ਐ ਜਾਂ ਲੀਡਰ ਐ ਸੀਨੀਅਰ ਲੀਡਰ ਐ ਉਹ ਨਹੀਂ ਸਮਝਦੇ ਵੀ ਸੁਖਵੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਐ ਪਾਰਟੀ ਚਲਾਉਣ ਦੀ ਉਹ ਫਿਰ ਅੱਡ ਹੋਣਾ ਚਾਹੁੰਦੇ ਆ ਉਹਨਾਂ ਦਾ ਮੈਟਰ ਹੈ ਜੀ ਆਪਣਾ ਪਰ ਇਹਦਾ ਹੈ ਕਿ ਜੋ ਸੁਭਿਬਾਦ ਲਗਾਤਾਰ ਪੱਲੇ ਵਿਰੋਧ ਕਰਦਾ ਰਿਹਾ ਹੈ ਕੀ ਛੱਡਣਾ ਚਾਹੀਦਾ ਉਹਨਾਂ ਨੂੰ ਦੇਖੋ ਜੀ ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਭਈ ਬਹੁਤ ਧੀਰ ਤੋਂ ਇਹ ਅੱਜ ਦਾ ਹੀ ਨਹੀਂ ਹੈ ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ ਹੌਲੀ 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 ਫੇਰੇ ਵਾਦੀ ਵਾਦੀ ਅੱਜ ਮਤਲਬ ਦੋ ਟੜਿਆਂ ਚ ਆਖੀ ਹੋਈ ਗਈ ਆ ਅਖੀਰ ਨੂੰ ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ ਬਾਦਲ ਨੂੰ ਵੀ ਇੱਕ ਬਨਾਨਾ ਲੈ ਕੇ ਵੀ ਅਜੇ ਡੱਬੂ ਘਰ ਤੇ ਬੰਦ ਨਹੀਂ ਉਹ ਕਹਿੰਦੇ ਸੀ ਟੂਰ ਲੜਾਂਗੇ ਹਾਂ ਜੀ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹਿਣਾ ਸਮਝਾ ਰਿਹਾ ਹੈ ਆਪਣਾ ਜੀ ਸਮਰਥਨ ਹੈ ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ ਤੇ ਅਸੀਂ ਤਾਂ ਸਪੋਰਟ ਕਰਾਂਗੇ ਜੀ ਅੱਛਾ ਹਾਂ ਉਹ ਕਿ ਮਹੀਮ ਵੀ ਚਲਾਓਗੇ ਉਸ ਨੂੰ ਲੈ ਕੇ ਕੋਈ ਪ੍ਰਚਾਰ ਕਿਉਂ ਸ਼ੁਰੂ ਬਿਲਕੁਲ ਜੀ ਮੈਂ ਜਾਣਾ ਹੈ ਹੁਣ ਡੈਲੀ ਜਾਣਾ ਹੈ ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਮੈਂ ਉਹਨਾਂ ਦੇ ਪ੍ਰੀਫਰੈਂਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਏਗਾ ਫਿਰ ਉਸ ਦਿਨ ਉਹ ਆਉਣਗੇ ਫਿਰ ਮਿਲਾਣਾ ਹੈ ਸਾਰਾ ਸੀ ਕਿਉਂਕਿ ਗੱਲ ਇਹ ਹੈ ਨਾ ਜੀ ਹੁਣ ਜਿਹੜੇ ਤਾਂ ਹਾਰੇ ਆ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸੌਮ ਵੀ ਨਹੀਂ ਚਕਾਈ ਜੀ ਜੀ ਹਾਂ ਤੇ ਤੋਨ ਲੈ ਕੇ ਤੇਰੀ ਪੈਰਸ ਲੈ ਕੇ ਉਸ ਤਰ੍ਹਾਂ ਉਹ ਤੱਕੀ ਹੋਰ ਕਾ ਚਾਹੋਗੇ ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣਈਆਂ ਨੈਸ਼ਨ ਲੈ ਕੇ ਤੁਸੀਂ ਗੱਲ ਕੀਤੀ ਸੇ ਦਰਸ਼ਕਾਂ ਲੈ ਕੇ ਤੁਹਾਡਾ ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂਗੀ ਤੇ ਉਸ ਤਰ੍ਹਾਂ ਵਾ ਕਿੰ ਕਰ ਜਾਓਗੇ ਕੀ ਹੋਰ ਵੀ ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਜਿਵੇਂ ਕਿ ਭ੍ਰਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਐਸਾ ਕਹਤਾ ਰਹੇ ਤੁਹਾਨੂੰ ਲੱਗਦਾ ਹੈ ਕਰਪਸ਼ਨ ਜਦ ਤੱਕ ਇਹ ਪੁਲਿਸ ਵਾਲਿਆਂ ਪਿੱਛੇ ਬਦਲੇ ਕਰਤੀਆਂ ਨਹੀਂ ਗਿਆ ਸੀਐਮ ਸਾਹਿਬ ਨੇ ਵੱਡੇ ਪੱਧਰ ਪਹਿਲਾਂ ਜੀ ਪਹਿਲਾਂ ਵਾਲੀਆਂ ਸਰਕਾਰਾਂ ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ ਹੁਣ ਤਾਂ ਪੈਸੇ ਵੀ ਲੋਕ ਦਈ ਜਾਂਦੇ ਆ ਕੰਮ ਫੇਰ ਨਹੀਂ ਹੁੰਦਾ ਜੀ ਜੀ ਬਹੁਤ ਮਾੜਾ ਹਾਲ ਹੈ ਸਰਕਾਰ ਦਾ ਬਿਜ਼ਨਸਮੈਨ ਹੈ ਉਹ ਲੱਗ ਰੋ ਮਤਲਬ ਰੋਈ ਜਾਂਦੇ ਆ ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ ਭਗਵੰਤ ਮਾਨ ਦੀ ਸਰਕਾਰ ਚ ਹੋਇਆ ਹੈ ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ ਕੇਜਰੀਆਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪਾਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ ਨਹੀਂ ਮੈਂ ਸਮਝਦਾ ਵੀ ਇਹ ਬੰਦਾ ਕਾਬਿਲ ਨਹੀਂ ਹੈ ਸੀਐਮ ਬਣਨ ਦੇ ਤੇ ਕਰਜ਼ਾ ਵੀ ਲੈ ਲਿਆ ਕਿ 2000 ਕਰੋੜ ਦਾ ਕੀ ਆਦੀ ਆਪਣੀ ਹੈ ਕਿਹੜਾ ਕੋਲੋਂ ਦੇਣੇ ਆ ਜੀ ਕਰਜ਼ਾ ਹੈ ਬਾਅਦ ਚ ਬਾਅਦ ਚ ਚਲੇ ਜਾਊਗਾ ਉਹ ਮੁੜ ਕੇ ਸਰਕਾਰੀ ਖਾਤੇ ਚ ਪਏ ਰਹਿਣੇ ਆ ਕਿਹੜਾ ਕਰਜ਼ਾ ਇਹਨਾਂ ਘਰੋਂ ਦੇਣਾ ਜਿੰਨਾ ਮਰਜ਼ੀ ਲੈ ਲਵੇ ਇੱਕ ਸ਼ੰਭੂ ਬੋਟ ਹੈ ਕਾਫੀ ਵਿਵਾਦ ਕਿਉਂਕਿ ਆਨਲੇ ਪਿੰਡਲੇ ਤਰਨਾ ਲੱਗਿਆ ਆਲੋਦਰ ਪਿੰਡ ਵਾਲੇ ਕਹਿੰਦੇ ਵਿਰੋਧ ਕਰ ਰਹੇ ਨੇ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਮਸਮਸੇ ਦਾ ਹਲਕਾ ਕਦ ਤੱਕ ਹੋ ਸਕਦਾ ਹੈ ਹੁਣ ਚਾਹੀਦਾ ਹੈ ਜੀ ਇਹ ਸਰਕਾਰ ਨੂੰ ਹੀ ਮੰਗਾ ਮੰਦਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ ਐਮਐਸਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ ਐਮਐਸਪੀ ਦੇ ਵੀ ਵੇਲਾਵੇ ਐ ਐਮਐਸਪੀ ਤੇ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੂੰ ਹੀ ਚਾਹੀਦਾ ਹੈ ਜੀ ਤੁਸੀਂ ਉਹਨਾਂ ਐਮਪੀ ਹੋ ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ ਜੀ ਇਹਦੀ ਮੰਗ ਰੱਖੋਗੇ ਜਾ ਕੇ ਬਿਲਕੁਲ ਬਿਲਕੁਲ ਜੀ ਬਿਲਕੁਲ ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਤੇ ਮੈਂ ਆਹੀ ਰੱਖਿਆ ਹੈ ਮੰਗ ਹੀ ਰੱਖੀ ਆ ਬਈ ਇਨਾਂ ਨੂੰ ਐਮਐਸਪੀ ਦਿੱਤੀ ਜਾਵੇ ਜੀ ਆਪਣਾ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ ਬਹੁਤ ਮੁਸ਼ਕਿਲ ਕੰਮ ਹੈ ਇੱਕ ਬੁੱਢਣਾ ਨਿਕਲਿਆ ਲੁਧਿਆਣੀਆਂ ਤੇ ਕਾਫੀ ਪੋਲਿਊਸ਼ਨ ਦਾ ਕਾਰਨ ਬੰਦਾ ਪੈ ਰਿਹਾ ਕਾਫੀ ਪ੍ਰਸ਼ੰ ਹਾਂ ਜੀ ਤੁਹਾਨੂੰ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰਨ ਜਾ ਰਹੇ ਆ ਅਗਲੇ ਦਿਨਾਂ ਕਿ ਕੁਝ ਚੱਕਣ ਜਾ ਰਹੇ ਕੋਈ ਨਹੀਂ ਜੀ ਜਿਵੇਂ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ ਫਿਰ ਅਸੀਂ ਦੇਖਦੇ ਹਾਂ ਜੋ ਵੀ ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ ਹਾਂ ਨਾ ਇਹਨੂੰ ਬਹੁਤ ਪੋਲੂਸ਼ਨ ਬਹੁਤ ਜ਼ਿਆਦਾ ਵੱਧ ਗਿਆ ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ ਹਾਂ ਇਹਦਾ ਜਿਵੇਂ ਮੈਟਰ ਸਾਡੇ ਕੋਲੇ ਆਏਗਾ ਤੇ ਅਸੀਂ ਨੂੰ ਕੋਈ ਨਹੀਂ ਦੇਖਾਂਗੇ ਠੀਕ ਹੈ